Lok Awaz Sukhdev Singh. ਆਪ ਸਭ ਦਰਸ਼ਕਾਂ ਦਾ ਇਸ ਚੈਨਲ ਤੇ ਆਉਣ ਤੇ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਜੀ ਗਹਿਰੀ ਮੰਡੀ, ਜਿਹੜੀ ਦਾਣਾ ਮੰਡੀ ਆ, ਇਹਦੇ ਅੰਦਰ ਦੇ ਸੀਵਰ ਦੀ। ਆ ਹਾਲ ਹੈ। ਆ ਰੋਡ ਦੇ ਉੱਤੇ ਮੈਂ ਕਾਫੀ ਦਿਨਾਂ ਤੋਂ ਵੇਖਦਾ ਪਿਆ, ਲੰਘਦਾ ਸੀ ਤੇ ਸੀਵਰ ਜਿਹੜਾ ਇਹਦਾ ਢੱਕਣ ਟੁੱਟਾ ਪਿਆ ਵਾ ਤੇ ਇਹ ਕਿਸੇ ਦੇ ਲਈ ਵੀ ਵੱਡਾ ਹਾਦਸਾ ਬਣ ਸਕਦਾ ਤੇ ਕਿਸੇ ਦੇ ਲਈ ਵੀ ਜਾਨੀ ਮਾਲੀ ਕੋਈ ਵੀ ਨੁਕਸਾਨ ਹੋ ਸਕਦਾ ਇਹਦੇ ਵਿੱਚ, ਜਾਂ ਕੋਈ ਟਰੱਕ ਵੱਜੇਗਾ, ਜਾਂ ਕੋਈ ਗੱਡੀ, ਜਾਂ ਕੋਈ ਮੋਟਰਸਾਈਕਲ ਵਾਲਾ ਤੇ ਜਾਂ ਕੋਈ ਹਨੇਰੇ ਸਵੇਰੇ ਪੈਦਲ ਤੁਰਿਆ ਆਉਂਦਾ ਬੱਚਾ ਵਿੱਚ, ਕੋਈ ਵੀ ਆਦਮੀ ਜਿਹੜਾ ਉਹ ਵਿੱਚ ਜਾ ਸਕਦਾ। ਤੇ ਇਹਦੇ ਉੱਤੇ ਜਿਹੜੀ ਆ ਇਹ ਜ਼ਿੰਮੇਵਾਰੀ ਸਾਰੀ ਮੰਡੀ ਦੇ ਅਧਿਕਾਰੀਆਂ ਦੀ, ਜਿਹੜੇ ਮਾਰਕੀਟ ਕਮੇਟੀ ਮਾਰਕੀਟ ਕਮੇਟੀ ਇਹ ਜ਼ਿੰਮੇਵਾਰ ਆ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਵੀ ਇਹਦੀ ਲੰਘਦੇ ਹੋਣੇ ਆ ਰੋਜ਼, ਤੇ ਉਹਨਾਂ ਦੀ ਜ਼ਿੰਮੇਵਾਰੀ ਵੀ ਇਹ ਬਣਦੀ ਆ। ਸੋ ਜੇ ਕੋਈ ਹਾਦਸਾ ਹੁੰਦਾ ਤੇ ਇਹ ਮਾਰਕੀਟ ਕਮੇਟੀ ਜ਼ਿੰਮੇਵਾਰ ਤੇ ਜੋ ਸੰਬੰਧਿਤ ਸੀਵਰ ਦਾ ਇੰਤਜ਼ਾਮ ਜੋ ਕਰਨ ਵਾਲੇ ਨੇ, ਉਹ ਅਧਿਕਾਰੀ ਸਾਰੇ ਜ਼ਿੰਮੇਵਾਰ ਆ। ਤੇ ਇਹ ਮੇਨ ਗੇਟ ਵਾਲੇ ਪਾਸੋਂ ਗਹਿਰੀ ਮੰਡੀ ਦੇ ਅੰਦਰ ਜਿਹੜਾ ਆ ਮੇਨ ਗੇਟ ਜਿਹੜਾ ਗਹਿਰੀ ਮੰਡੀ ਰੋਡ ਦੇ ਉੱਤੋਂ ਦੀ ਆਉਂਦਾ, ਜਿਹੜਾ ਗਹਿਰੀ ਨੂੰ ਜਾਂਦਾ ਗੇਟ ਹੈ, ਇਹਦੇ ਉੱਤੇ ਆ। ਇਹ ਸਿੱਧਾ ਹੀ ਕੋਈ ਵੀ ਇਹਦੇ ਵਿੱਚ ਵੱਡਾ ਹਾਦਸਾ ਹੋਵੇਗਾ, ਹੋ ਸਕਦਾ, ਤੇ ਫੇਰ ਇਹਨਾਂ ਅਧਿਕਾਰੀਆਂ ਦੀ ਅੱਖ ਖੁੱਲ੍ਹਣੀ ਆ। ਜਦੋਂ ਕੋਈ ਹਾਦਸੇ ਹੁੰਦੇ ਆ ਫੇਰ ਹੀ ਅਧਿਕਾਰੀ ਜਾਗਦੇ, ਓਨਾ ਚਿਰ ਜਾਗਦੇ ਹੀ ਨਹੀਂ। ਇਸ ਕਰਕੇ ਕਿਸੇ ਦੇ ਲਈ ਵੀ ਇਹ ਵੱਡਾ ਖਤਰਾ ਬਣ ਸਕਦਾ ਹੈ ਤੇ ਇਹਦੇ ਜਲਦੀ ਤੋਂ ਜਲਦੀ ਇਹ ਜਿਹੜਾ ਇਹ ਚਾਹੇ ਐਮਰਜੈਂਸੀ ਵਰਕਾਂ ਦਾ ਜਿਹੜਾ ਖਾਸ ਧਿਆਨ ਰੱਖਣਾ ਚਾਹੀਦਾ ਵਾ ਤੇ ਖਾਸ ਕਰਕੇ ਜਿਹੜੇ ਐਮਰਜੈਂਸੀ ਵਰਕ ਆ ਉਹਦੇ ਉੱਤੇ ਸਪੈਸ਼ਲ ਫੰਡ ਹੁੰਦੇ ਆ ਤੇ ਮਾਰਕੀਟ ਕਮੇਟੀ ਕੋਲ ਤਾਂ ਫੰਡ ਹੈਗਾ ਹੀ ਆ, ਇਹ ਆਪ ਆਪਣੇ ਪੱਧਰ ਦੇ ਉੱਤੇ ਇਹਦਾ ਇੰਤਜ਼ਾਮ ਕਰਕੇ ਤੇ ਜਿਹੜੀਆਂ ਆ ਵਧੀਆ ਸਲੈਬਾਂ ਬਣਾ ਕੇ, ਤਾਂ ਕਿ ਅਜਿਹੀਆਂ ਸਲੈਬਾਂ ਨਾ ਬਣਾਈਆਂ ਜਾਣ ਕਿ ਉੱਤੋਂ ਦੀ ਟਾਇਰ ਲੰਘਿਆ ਤੇ ਬਾਅਦ ਥੱਲੇ ਬਹਿ ਗਈ ਤੇ ਠੇਕੇਦਾਰ ਬਣਾਉਣ ਵਾਲੇ ਜਿਹੜੇ ਆ ਉਹਦੇ ਵਿੱਚ ਉਹ ਘਪਲੇਬਾਜ਼ੀਆਂ ਕਰਦੇ, ਤੇ ਤਾਂ ਕਰਕੇ ਇਹੋ ਜਿਹੀ ਗੱਲ ਹੁੰਦੀ ਆ। ਉਹ ਅੱਗੇ ਹੋਰ ਵੀ ਮੈਂ ਦੇਖਿਆ ਸੀਵਰ ਦੇ ਉੱਤੇ ਉਹ ਜਾਲੇ ਟੁੱਟੇ ਟੁੱਟੇ ਆ ਇੱਦਾਂ ਦੇ ਹੀ, ਤੇ ਇਸ ਕਰਕੇ ਮਾਰਕੀਟ ਕਮੇਟੀ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਤੇ ਸੰਬੰਧਿਤ ਸੀਵਰ ਦੇ ਜੋ ਵੀ ਜ਼ਿੰਮੇਵਾਰ ਅਧਿਕਾਰੀ ਉਹਨਾਂ ਨੂੰ ਇਹਨੂੰ ਜਲਦੀ ਰਿਪੇਅਰ ਕੀਤਾ ਜਾਣਾ ਚਾਹੀਦਾ। ਇੱਥੇ ਹੀ ਸਮਾਪਤੀ ਕਰਦੇ ਹਾਂ, ਅੱਗੇ ਆਪਣੀ ਗੱਲ ਫੇਰ ਰੱਖਾਂਗੇ ਤੇ ਵੱਧ ਤੋਂ ਵੱਧ ਇਹਨੂੰ ਮੇਰੇ ਵੀਰ ਜੀ ਸ਼ੇਅਰ ਕਰ ਦਿਓ।